ਕੀ ਤੁਹਾਡੇ ਨਾਲ ਵੀ ਕਦੇ ਅਜਿਹਾ ਹੁੰਦਾ ਕਿ ਦੁੱਧ ਉਬਲ ਕੇ ਵਰਤਨ ਦੇ ਤਲੇ ਨਾਲ ਚਿਪਕ ਗਿਆ ਜਾ ਸਬਜੀ ਬਣਾਉਂਦੇ ਬਣਾਉਂਦੇ ਬਰਤਨ ਚਲ ਗਿਆ ਹੋਵੇ ਇਸ ਤੋਂ ਬਾਅਦ ਉਹਨੂੰ ਰਗੜ ਰਗੜ ਕੇ ਸਾਫ਼ ਕਰਨਾ ਸਭ ਤੋਂ ਔਖਾ ਕੰਮ ਲੱਗਦਾ ਪਰ ਤੁਸੀਂ ਚਿੰਤਾ ਨਾ ਕਰੋ ਅੱਜ ਮੈਂ ਤੁਹਾਡੇ ਨਾਲ ਕੁਝ ਅਜਿਹੇ ਘਰੇਲੂ ਨੁਸਖੇ ਸ਼ੇਅਰ ਕਰਨ ਲੱਗੀ ਹਾਂ ਜਿਸ ਨਾਲ ਜਲੇ ਹੋਏ ਬਰਤਨ ਚਮਕਣ ਲੱਗਣਗੇ ਜਿਵੇਂ ਬਿਲਕੁਲ ਨਵੇਂ ਹੋਣ ਨੰਬਰ 1 ਸੋਡਾ ਪਾਊਡਰ ਇੱਕ ਚਮਚ ਬੇਕਿੰਗ ਸੋਡਾ ਬਰਤਨ ਵਿੱਚ ਪਾ ਕੇ ਪਾਣੀ ਪਾ ਕੇ 10 ਮਿੰਟ ਤੱਕ ਉਬਾਲੋ ਫਿਰ ਆਰਾਮ ਨਾਲ ਰਗੜੋ ਜੰਮੀ ਹੋਈ ਜਲੀ ਹੋਈ ਪਰਤ ਹੌਲੀ ਹੌਲੀ ਆਪੇ ਨਿਕਲ ਜਾਵੇਗੀ ਨੰਬਰ 2 ਨਿੰਬੂ ਤੇ ਲੂਣ ਲਗਾਉਣਾ ਨਿੰਬੂ ਦੇ ਟੁਕੜੇ ਨਾਲ ਬਰਤਨ ਨੂੰ ਰਗੜ ਜਲੇ ਹੋਏ ਨਿਸ਼ਾਨ ਅਤੇ ਗੰਧ ਦੋਵਾਂ ਨੂੰ ਦੂਰ ਕਰ ਦੇਣਗੇ ਨੰਬਰ 3 ਸਿਰਕਾ ਬਰਤਨ ਵਿੱਚ ਥੋੜਾ ਜਿਹਾ ਪਾਣੀ ਪਾਓ ਫਿਰ ਇੱਕ ਕੱਪ ਸਿਰਕਾ ਪਾ ਕੇ ਗਰਮ ਕਰ ਲਓ ਜਿਵੇਂ ਹੀ ਇਹ ਗਰਮ ਹੋਵੇਗਾ ਬਰਤਨ ਦੇ ਤਲੇ ਨਾਲ ਚਿਪਕੀ ਹੋਈ ਪਰਤ ਖੁੱਲਣ ਲੱਗ ਜਾਵੇਗੀ ਨੰਬਰ 4 ਆਟੇ ਦੀ ਲਪੀਟ ਜੇ ਬਰਤਨ ਬਹੁਤ ਜ਼ਿਆਦਾ ਜਲਿਆ ਹੈ ਤਾਂ ਆਟੇ ਦੀ ਗੁੱਦੀ ਹੋਈ ਲੂਈ ਉਸ ਤੇ ਲਗਾ ਦਿਓ ਤੇ ਕੁਝ ਘੰਟਿਆਂ ਲਈ ਛੱਡ ਦਿਓ ਜੰਮੀ ਹੋਈ ਗੰਧ ਹੌਲੀ ਹੌਲੀ ਆਟੇ ਨਾਲ ਚਿਪਕ ਕੇ ਉੱਤਰ ਜਾਵੇਗੀ ਨੰਬਰ 5 ਡਿਸ਼ ਵਾਸ਼ਿੰਗ ਲਿਕੁਇਡ ਤੇ ਨਾਲ ਗਰਮ ਪਾਣੀ ਬਰਤਨ ਵਿੱਚ ਗਰਮ ਪਾਣੀ ਉਬਾਲ ਲਓ ਤੇ ਉਸ ਵਿੱਚ ਡਿਸ਼ ਵਾਸ਼ਿੰਗ ਲਿਕੁਇਡ ਮਿਲਾਓ ਕੁਝ ਘੰਟੇ ਛੱਡ ਦਿਓ ਫਿਰ ਹੌਲੀ ਹੌਲੀ ਰਗੜਦੇ ਹੀ ਬਰਤਨ ਸਾਫ਼ ਹੋ ਜਾਵੇਗਾ ਨੰਬਰ 6 ਐਲੂਮੀਨੀਅਮ ਫੋਇਲ ਦੀ ਮਦਦ ਨਾਲ ਜੇ ਤੁਹਾਡੇ ਕੋਲ ਸਕਰਬਰ ਨਾ ਹੋਵੇ ਤਾਂ ਇੱਕ ਛੋਟਾ ਜਿਹਾ ਐਲੂਮੀਨੀਅਮ ਫੋਇਲ ਦਾ ਗੋਲਾ ਬਣਾ ਕੇ ਰਗੜੋ ਇਹ ਵੀ ਬਰਤਨ ਚਮਕਾ ਦਿੰਦਾ ਹੈ ਦੋਸਤੋ ਜਿਵੇਂ ਜਲੇ ਹੋਏ ਬਰਤਨ ਜ਼ਿੰਦਗੀ ਦੇ ਜਲੇ ਹੋਏ ਪਲਾਂ ਨੂੰ ਚਮਕਾਉਣ ਲਈ ਵੀ ਧੀਰਜ ਅਤੇ ਸਹੀ ਸੋਚ ਦੀ ਲੋੜ ਹੁੰਦੀ ਆ ਯਾਦ ਰੱਖਿਓ ਹਰ ਜਲੀ ਹੋਈ ਚੀਜ਼ ਨੂੰ ਵੀ ਨਵਾਂ ਬਣਾਇਆ ਜਾ ਸਕਦਾ ਹੈ ਉਮੀਦ ਆ ਕਿ ਇਹ ਘਰੇਲੂ ਨੁਸਖੇ ਤੁਹਾਡੇ ਲਈ ਲਾਭਦਾਇਕ ਸਾਬਤ ਹੋਣਗੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਕਮੈਂਟ ਵਿੱਚ ਦੱਸਿਓ ਕਿ ਤੁਸੀਂ ਜਲੇ ਹੋਏ ਵਰਤਨਾ ਨੂੰ ਸਾਫ਼ ਕਰਨ ਲਈ ਕਿਹੜਾ ਨੁਸਖਾ ਵਰਤਦੇ ਹੋ ਧੰਨਵਾਦ